ਨਮਸ਼ਾਤ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਕਰਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। थे काढले नाही अडगय खाड गए हेलो वाह पीछे अरे और तू भी आ जाओ पीछे भाई जी ج <laughs> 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 فرزاں ڈیٹ کشو اک ہو جاؤ اک ہو جاؤ انکلاب زندہ باد زندہ باد زندہ باد آئی لو ٹو یو زندہ باد زندہ باد زندہ باد چار لیبر کورٹ رتب کرو और ठीक है हाँ जी ठीक ਜਿੰਦਾਬਾਦ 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 ਅੱਜ ਇੰਡੀਅਨ ਫੈਡਰੇਸ਼ਨ ਆਫ ਟ੍ਰੇਡ ਯੂਨੀਅਨ ਵੱਲੋਂ ਮੇਰੀ ਦੇਸ਼ ਦੇ ਸੰਵਿਧਾਨ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਇਕੱਠ ਹੈ ਜਿਹੜਾ ਇਹ ਕੀਤਾ ਜਾ ਰਿਹਾ ਹੈ ਮਈ ਦਿਵਸ ਦੇ ਸ਼ੀਡਨੂ ਸ਼ਰਧਾਂਜ ਦੇ ਭੇਟ ਕਰਨ ਦੇ ਲਈ 1886 ਦੇ ਵਿੱਚ 8 ਘੰਟੇ ਦੀ ਦਿਹਾੜੀ ਦੇ ਲਈ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਬਹੁਤ ਵੱਡਾ ਯੁੱਧ ਹੋਇਆ ਸੀ ਸੰਘਰਸ਼ ਹੋਇਆ ਸੀ ਜਿਸ ਵਿੱਚ ਮਜ਼ਦੂਰਾਂ ਨੇ ਬਹੁਤ ਵੱਡੀ ਹੜਤਾਲ ਕੀਤੀ ਤੇ ਕਈ ਜਿਹੜੇ ਮਜ਼ਦੂਰ ਆਗੂ ਸੀ ਉਹਨਾਂ ਨੂੰ ਉਸ ਵੇਲੇ ਦੇ ਹਾਕਮਾਂ ਨੇ ਫੜ ਕੇ ਫਾਂਸੀਆਂ ਤੇ ਚਾੜ ਦਿੱਤਾ ਪਰ ਇਹ ਇਹ ਵਿਤਰੋ ਸਾਰੀ ਦੁਨੀਆ ਦੇ ਵਿੱਚ ਫੈਲਿਆ ਤੇ 8 ਘੰਟੇ ਦੀ ਦਿਹਾੜੀ ਦੀ ਬੁਨਿਆਦ ਹੈ ਜਿਹੜੀ ਉਹ 1886 ਚ ਵੱਜੀ ਤੇ ਉਹ ਤੋਂ ਬਾਅਦ 1917 ਦੇ ਵਿੱਚ ਰਸ਼ੀਆ ਦੇ ਵਿੱਚ ਇਨਕਲਾਬ ਹੋਇਆ ਔਰ ਉਸ ਦੇਸ਼ ਨੇ ਸਭ ਤੋਂ ਪਹਿਲਾਂ 1917 ਦੇ ਵਿੱਚ ਜਿਹੜਾ 8 ਘੰਟੇ ਦੀ ਦਿਹਾੜੀ ਨੂੰ ਕਾਨੂੰਨੀ ਮਾਨਤਾ ਦੇ ਦਿੱਤੀ ਤੇ ਫਿਰ ਇੰਟਰਨੈਸ਼ਨਲ ਲੈਵਲ ਦੇ ਉੱਤੇ 1919 ਦੇ ਵਿੱਚ ਸਾਰੀ ਦੁਨੀਆ ਦੇ ਵਿੱਚ 8 ਘੰਟੇ ਦੀ ਦਿਹਾੜੀ ਹੈ ਜਿਹੜਾ ਉਹਦਾ ਚਲਨ ਜਿਹੜਾ ਸ਼ੁਰੂ ਹੋ ਗਿਆ ਔਰ ਇਹ ਮਜ਼ਦੂਰ ਜਮਾਤ ਦੀ ਇੱਕ ਬਹੁਤ ਵੱਡੀ ਜਿੱਤ ਸੀਗੀ ਔਰ ਉਸ ਵੇਲੇ ਮਜ਼ਦੂਰਾਂ ਨੇ ਹੜਤਾਲ ਹਾਂ ਕਾਲ ਦਾ ਅਧਿਕਾਰ ਸੰਘਰਸ਼ ਕਰਨ ਦਾ ਅਧਿਕਾਰ 1919 ਦੇ ਵਿੱਚ ਜਿਹੜਾ ਸਾਰੇ ਦੁਨੀਆ ਦੇ ਵਿੱਚ 8 ਘੰਟੇ ਦੀ ਦਿਹਾੜੀ ਦਾ ਜਿਹੜਾ ਚਲਨ ਹੈ ਉਹ ਸ਼ੁਰੂ ਹੋ ਗਿਆ ਔਰ ਉਹ ਜਿਹੜਾ ਸਮਾਂ ਸੀ ਉਹ ਮਜ਼ਦੂਰ ਜਮਾਤ ਦੀ ਚੜ੍ਹਤ ਦਾ ਸਮਾਂ ਸੀਗਾ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਮਜ਼ਦੂਰ ਜਮਾਤ ਦੀ ਜਿਹੜੀਆਂ ਲਹਿਰਾਂ ਸੀਗੀਆਂ ਉਹ ਅੱਗੇ ਵਧ ਰਹੀਆਂ ਸੀ ਤੇ ਬਹੁਤ ਸਾਰੀਆਂ ਲਹਿਰਾਂ ਜਿਹੜੀਆਂ ਗੁਲਾਮੀ ਦੇ ਖਿਲਾਫ ਅੰਗਰੇਜ਼ ਸਾਮਰਾਜ ਦੇ ਖਿਲਾਫ ਜਿਹੜੀਆਂ ਦੁਨੀਆ ਭਰ ਦੇ ਵਿੱਚ قومی ਮੁਕਤੀ ਦੀਆਂ ਲਹਿਰਾਂ ਉੱਠ ਰਹੀਆਂ ਸੀ ਔਰ ਉਸ ਸਮੇਂ ਦੀ سرمایہਦਾਰੀ ਨੇ ਉਸ ਚੀਜ਼ ਨੂੰ ਭਾਪਦਿਆਂ ਹੋਇਆ ਕਿ ਇਹ ਰਸ਼ੀਆ ਵਰਗੇ ਹੋਰ ਇਨਕਲਾਬ ਜਿਹੜੇ ਜਨਮ ਲੈ ਸਕਦੇ ਆ ਕਿਉਂਕਿ 1949 ਦੇ ਵਿੱਚ ਚਾਈਨਾ ਦੇ ਵਿੱਚ ਵੀ ਇਨਕਲਾਬ ਆ ਚੁੱਕਾ ਸੀ ਮਜ਼ਦੂਰ ਜਮਾਤ ਦੇ ਲਈ ਕੁਝ ਨਾਮ ਨਿਯਮ ਜਿਹੜੇ ਆ ਉਹ ਬਣਾਏ ਜਿਹਦੇ ਵਿੱਚ ਮਜ਼ਦੂਰਾਂ ਨੂੰ ਹੜਤਾਲ ਦਾ ਅਧਿਕਾਰ ਮਜ਼ਦੂਰਾਂ ਨੂੰ ਬਿਨਾ ਨੋਟਿਸ ਤੋਂ ਕੱਢਿਆ ਨਹੀਂ ਸੀ ਜਾ ਸਕਦਾ ਮਜ਼ਦੂਰਾਂ ਦੀ 8 ਘੰਟੇ ਦੀ ਦਿਹਾੜੀ ਮਜ਼ਦੂਰਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ ਇਹ ਸਾਰੇ ਅਧਿਕਾਰ ਜਿਹੜੇ ਦਿੱਤੇ ਗਏ ਮਜ਼ਦੂਰਾਂ ਨੂੰ ਗ੍ਰੈਚਿਟੀ ਜੋਬ ਸਿਕਿਉਰਿਟੀ ਪੈਨਸ਼ਨ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਵੇਲੇ ਮਜ਼ਦੂਰਾਂ ਨੇ ਪ੍ਰਾਪਤ ਜਿਹੜੀਆਂ ਉਹ ਕੀਤੀਆਂ ਪਰ 1999 ਮੰੰਥ ਤੋਂ ਬਾਅਦ ਜਦੋਂ ਡਾਕਟਰ ਮਨਮੋਹਨ ਸਿੰਘ ਦੀਆਂ ਨੀਤੀਆਂ ਜਿਹੜੀਆਂ ਦੇਸ਼ 'ਚ ਲਾਗੂ ਹੋਈਆਂ ਜਾਂ ਰਸ਼ੀਅਨ ਜਿਹੜਾ ਦੇਸ਼ ਜਿਹੜਾ ਉਹ ਬਖ ਬਖ ਹਿੱਸਿਆਂ ਦੇ ਵਿੱਚ ਟੁੱਟ ਗਿਆ ਉਹ ਤੋਂ ਬਾਅਦ سرمایہਦਾਰ ਨੂੰ ਲੱਗਿਆ ਕਿ ਸਾਨੂੰ ਕਾਮਿਨਿਜ਼ਮ ਦਾ ਕਿਤੇ ਕੋਈ ਖਤਰਾ ਨਹੀਂ ਹੈ ਮਜ਼ਦੂਰ ਜਮਾਤ ਦੀ ਲਹਿਰ ਜਿਹੜੀ ਆ ਥੱਲੇ ਚਲੀ ਗਈ ਆ ਤੇ ਉਹ ਤੋਂ ਬਾਅਦ ਉਹਨਾਂ ਨੇ ਮਜ਼ਦੂਰ ਜਮਾਤ ਦਾ ਸਿਕੰਜਾ ਜਿਹੜਾ ਉਹ ਕੱਸਣਾ ਸ਼ੁਰੂ ਕਰ ਦਿੱਤਾ ਔਰ ਉਹਦੇ ਆਵਾਜ਼ ਨਿੱਜੀ ਕਾਰਨਦਾਰੀ ਕਰਨ ਪ੍ਰਾਈਵੇਟ ਸੈਕਸ਼ਨ ਦੀਆਂ ਪਾਲਿਸੀਆਂ ਆਈਆਂ ਤੇ ਹੁਣ ਨਵੀਂ ਸਰਕਾਰ ਨੇ ਮੋਦੀ ਦੀ ਸਰਕਾਰ ਨੇ ਕਰੋਨਾ ਪੀਰੀਅਡ ਦੇ ਦੌਰਾਨ ਚਾਰ ਲੇਬਰ ਕੋਡ ਲਿਆ ਕੇ ਜਿਹੜੇ ਪਹਿਲੇ ਕਿਰਤ ਕਾਨੂੰਨ ਸੀਗੇ ਜਿਹੜੇ ਲੋਕਾਂ ਨੂੰ ਅਧਿਕਾਰ ਦਿੰਦੇ ਸੀ ਉਹ ਸਾਰੇ ਜਿਹੜੇ ਰੱਦ ਕਰ ਦਿੱਤੇ ਆ ਤੇ ਨਵੇਂ ਕੋਡ ਜਿਹੜੇ ਲਾਗੂ ਕਰਤੇ ਜਿਹਦੇ ਵਿੱਚ ਦਿਹਾੜੀ ਵੀ 10 ਘੰਟੇ ਹੋਏਗੀ ਜਿਹਦੇ ਵਿੱਚ ਹੜਤਾਲ ਦਾ ਅਧਿਕਾਰ ਵੀ ਨਹੀਂ ਹੋਏਗਾ ਜਿਹਦੇ ਵਿੱਚ ਯੂਨੀਅਨ ਬਣਾਣੀ ਬਹੁਤ ਜਿਹੜੀ ਹੈ ਮੁਸ਼ਕਲ ਹੋ ਜਾਏਗੀ ਔਰ ਸਾਰੇ ਅਧਿਕਾਰ ਆ ਜਿਹੜੇ ਮਜ਼ਦੂਰਾਂ ਦੇ ਇੱਕ ਇੱਕ ਕਰਕੇ ਉਹ ਖੋਏ ਗਏ ਆ ਇੱਕ ਪੂਰਾ ਚੱਕਰ ਜਿਹੜਾ ਉਹ ਕੱਟਿਆ ਗਿਆ ਕੇ ਮਜ਼ਦੂਰ ਜਮਾਤ ਨੂੰ ਫਿਰ ਨਵੇਂ ਸਿਰਿਓਂ ਮੁੜ ਅंदोलਨ ਦੀ ਜ਼ਰੂਰਤ ਆ ਮੁੜ ਜਿਹੜੀ ਆ ਵੱਡੇ ਜਿਹੜੇ ਬਗਾਵਤ ਦੀ ਜ਼ਰੂਰਤ ਆ ਆਪਣੇ ਅਧਿਕਾਰਾਂ ਦੇ ਲਈ ਅਧਿਕਾਰਾਂ ਦੀ ਪ੍ਰਾਪਤੀ ਦੇ ਸੰਘਰਸ਼ ਦੀ ਜ਼ਰੂਰਤ ਆ ਇੰਡੀਅਨ ਫੈਡਰੇਸ਼ਨ ਆਫ ਟ੍ਰੇਡ ਯੂਨੀਅਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਕੋ ਮੰਤਰੀ ਮਜ਼ਦੂਰ ਦਿਵਸ ਮਨਾ ਰਹੇ ਆ ਔਰ ਇਹ ਜਿਹੜਾ ਦਿਹਾੜਾ ਆ ਇਹ ਦੁਨੀਆ ਭਰ ਦੇ ਮਜਦੂਰਾਂ ਦਾ ਬਹੁਤ ਹੀ ਮਹੱਤਵ ਵਾਲਾ ਇਤਿਹਾਸਕ ਦਿਹਾੜਾ ਔਰ ਇਹਨੂੰ ਮਈ ਦਿਵਸ ਦੇ ਨਾਂ ਨਾਲ ਜਾਣਿਆ ਜਾਂਦਾ 1886 ਤੋਂ ਪਹਿਲਾਂ ਅਮਰੀਕਾ ਵਿੱਚ ਮਜਦੂਰਾਂ ਕੋਲੋਂ 16 16 18 18 ਘੰਟੇ ਕੰਮ ਲਿਆ ਜਾਂਦਾ ਸੀ ਤੇ ਮਿਹਨਤਾਨਾ ਘੱਟ ਦਿੱਤਾ ਜਾਂਦਾ ਸੀ ਸਰੀਰਕ ਵਿਗਿਆਨ ਕਹਿੰਦਾ ਕਿ ਮਨੁੱਖ ਨੂੰ 8 ਘੰਟੇ ਆਰਾਮ ਲਈ ਚਾਹੀਦੇ ਆ ਸੌਣ ਲਈ ਚਾਹੀਦੇ ਆ 8 ਘੰਟੇ ਸਮਾਜਿਕ ਜ਼ਿੰਮੇਵਾਰੀਆਂ ਪਰਿਵਾਰਕ ਜ਼ਿੰਮੇਵਾਰੀਆਂ ਲਈ ਤੇ 8 ਘੰਟੇ ਕੰਮ ਲਈ ਚਾਹੀਦੇ ਆ ਜੇ ਉਹ 8 ਘੰਟੇ ਤੋਂ ਵੱਧ ਕੰਮ ਲਈ ਸਰੀਰ ਦੀ ਵਰਤੋਂ ਕਰੂਗਾ ਤੇ ਉਹਦਾ ਸਰੀਰ ਦੇ ਵਿੱਚ ਉਹਦੀ ਸਿਹਤ ਵਿੱਚ ਵਿਗਾੜ ਆ ਸਕਦਾ ਉਸ ਸਮੇਂ ਪਹਿਲੀ ਮਈ 1886 ਦੇ ਵਿੱਚ ਜਦੋਂ ਮਜ਼ਦੂਰਾਂ ਨੇ ਹੜਤਾਲ ਕਰਕੇ ਸ਼ਿਕਾਗੋ ਸ਼ਹਿਰ ਦੇ ਵਿੱਚ ਮੁਜ਼ਾਹਰਾ ਕੀਤਾ ਤੇ ਪੂੰਜੀਪਤੀਆਂ ਦੀ ਰਖੈਲ ਉੱਥੋਂ ਦੀ ਪੁਲਿਸ ਨੇ ਗੋਲੀਆਂ ਚਲਾ ਕੇ ਕਈ ਮਜ਼ਦੂਰਾਂ ਨੂੰ ਸ਼ਹੀਦ ਕਰ ਦਿੱਤਾ ਹਾਕਮ ਇੱਥੇ ਨਹੀਂ ਰੁਕੇ ਹਾਕਮਾਂ ਨੇ ਮਜ਼ਦੂਰ ਆਗੂਆਂ ਨੂੰ ਜੇ ਮਜ਼ਦੂਰਾਂ ਦੇ ਮੰਨੇ ਹੋਏ ਨੇਤਾ ਸਹੀ ਉਹਨਾਂ ਨੂੰ ਫਾਂਸੀਆਂ ਤੇ ਲਟਕਾਇਆ ਮਜ਼ਦੂਰ ਆਗੂ ਸੁਬਾਇਸ਼ ਨੇ ਕਿਹਾ ਫਾਂਸੀ ਦਾ ਰਸਾ ਚੁੰਮਣ ਪਹਿਲੇ ਕਿ ਆ ਹਾਕਮੋ ਇੱਕ ਦਿਨ ਸਾਡੀ ਚੁੱਪ ਸਾਡੇ ਨਾਲੋਂ ਵੀ ਵੱਧ ਬੋਲੇਗੀ ਉਹਦੀ ਗੱਲ ਸਹੀ ਸਾਬਤ ਹੋਈ ਆ ਅੱਜ ਦੁਨੀਆ ਭਰ ਦਾ ਮਜ਼ਦੂਰ ਜਿਹੜਾ ਆਪਣੇ ਹੱਕਾਂ ਲਈ ਸੰਘਰਸ਼ ਕਰ ਰਿਹਾ ਮੈਂ ਫੈਜ਼ احمد ਫੈਜ਼ ਦੀ ਦੀਆਂ ਕਾਵ ਸਤਰਾਂ ਦੇ ਨਾਲ ਆਪਣੀ ਗੱਲ ਸਮਾਪਤ ਕਰਾਂਗਾ ਵਰਤੇ ਵੀ ਚਲੋ ਕਟਤੇ ਵੀ ਚਲੋ ਵਰਤੇ ਵੀ ਚਲੋ ਕਟਤੇ ਵੀ ਚਲੋ ਬਾਜੂ ਵੀ ਬਹੁਤ ਹੈ ਸਰ ਵੀ ਬਹੁਤ ਵਰਤੇ ਹੀ ਚਲੋ ਕਿ ਅਬ ਡੇਰੇ ਮੰਜ਼ਲ ਤੇ ਹੀ ਡਾਲੇ ਜਾਏਗੇ ਐ ਖਾਕ ਨਸ਼ੀਨੋ ਉੱਠ ਬੈਠੋ वो वक्त करीब है पहुंचा जब तख्त गिराए जाएंगे जब ताज उछाले जाएंगे जब ताज उछाले जाएंगे ਮੀਡੀਆ ਬਰੋ ਜਸਪਿੰਦਰ ਆਉਣ ਲਈ ਆਇਆ ਸਰਕਾਰ ਦੇ ਬਰ ਰਹੇ ਜੀਵੇ ਸਾਡੀ ਪਹਿਚਾਨ ਨੇ ਵੇਣ ਦੇ ਰੱਤ ਦੇਣ ਦੇ ਤੇਰੀ ਸ਼ੈਤਾਨੀ ਆਪ ਨੂੰ ਸਾਡੇ ਸਰਪਲ ਸਵਿਚ ਲਜੇ ਗਏ ਬਾਣ ਤੇ ਸਾਡੇ ਨਰਕ ਸਵਿਚ ਲਜੇ ਗਏ ਬਾਣ ਕੈਲੀ ਪੇਸ਼ਕਾਰੀ ਮਜ਼ਦੂਰਾ ਦੇ ਹੱਕਾਂ ਦੀ ਦੁਨੀਆ ਪਰਵੇ ਚਾਜੇ ਸ਼ਿਕਾੰਗੋ ਦੇ ਸ਼ਰੀਰ ਦਾ ਦਸਾਇੰ ਕਰਦੀ ਤੇ ਜੇਕਰ ਤੁਸੀਂ ਆਪਣੀ ਦੇ ਕਮਾਈ ਵਿੱਚੋਂ ਕੱਲੇ ਦਸਵੰਤ ਕੱਟਦੇ ਹੋ ਤੇ ਆਇਤਾ ਦਸਵੰਤ ਦੇ ਇਸ ਮੰਚ ਲਈ ਕੱਟਣਾ व्हाटएवर चल गए जो भी नेक कमाई है साथ रामपंचर पार्टी की आजाद रामपंचर में बहुत बड़े आदमी देगा अपने उनके कार्य संभालेगा तो सगनेला में नेता के बटन नाम लिख रहा है सो मेरी पे सैलरी मजदूर ने हकामित कितना ने हकामित मेहनत कासा के हकामित मोबाइल जिना मेरे बिना को ले आओ ऐदर सर ਸਭ ਤੋਂ ਪਹਿਲਾਂ ਪ੍ਰੈਸ ਦਾ ਧੰਨਵਾਦ ਕਿ ਜਿਹੜੀ ਸਾਡੀਆਂ ਖਬਰਾਂ ਦੇਸ਼ਾਂ-ਪਰਦੇਸ਼ਾਂ ਦੇ ਵਿੱਚ ਉਹ ਜਾਂਦੇ ਆ ਅੱਜ ਆਪਾਂ ਇੱਥੇ ਇਕੱਠੇ ਹੋਏ ਆ ਮਜ਼ਦੂਰ ਦਿਹਾੜਾ ਜਿਹੜਾ ਪੂਰੇ ਵਰਲਡ ਲੈਵਲ ਤੇ ਬਣਾਇਆ ਜਾਂਦਾ ਆ ਤੇ ਅੱਜ ਨਵਾਂ ਸ਼ਹਿਰ ਦੇ ਵਿੱਚ ਇੱਥੇ ਵਿਸ਼ਕਰਮਾ ਮੰਦਿਰ ਦੇ ਵਿੱਚ ਸਮੁੱਚਾ ਜਿਹੜਾ ਮਜ਼ਦੂਰ ਭਾਈਚਾਰਾ ਨਵੇਂ ਸ਼ਹਿਰ ਦਾ ਉਹ ਇਕੱਠਾ ਹੋਣ ਜਾ ਰਿਹਾ ਆ ਤੇ ਇਸ ਵੇਲੇ ਉਹ ਸਰਕਾਰ ਦੇ ਉੱਤੇ ਆਪਣਾ ਪ੍ਰਦਰਸ਼ਨ ਕਰ ਰਹੇ ਆ ਤੇ ਆਣ ਕੇ ਰੈਲੀ ਕਰੂਗੇ ਤੇ ਆਪਾਂ ਕੀਰਤੀ ਕਿਸਾਨ ਯੂਨੀਅਨ ਵੱਲੋਂ ਬਾਬਾ ਜਗਤਰਾਮ ਜੀ ਦੇ ਸਥਾਨਾਂ ਤੋਂ ਕੀਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀ ਲੰਗਰ ਦੀ ਸੇਵਾ ਅੱਜ ਮਜ਼ਦੂਰ ਦਿਵਸ ਤੇ ਇੱਥੇ ਕੀਤੀ ਜਾ ਰਹੀ ਆ ਤੇ ਅਸੀਂ ਸਮਝਦੇ ਆਂ ਭਈ ਜੇ ਕਿਸਾਨ ਔਰ ਮਜ਼ਦੂਰ ਇਕੱਠੇ ਹੋ ਕੇ ਲੜਨਗੇ ਤਾਂ ਉਹ ਦੇਸ਼ ਦਾ ਜਿਹੜਾ ਆ ਤਖਤਾ ਪਲਟਣ ਦੇ ਬਰਾਬਰ ਹੋਊਗਾ ਤੇ ਲੰਬੇ ਸਮੇਂ ਤੋਂ ਸਾਡੀਆਂ ਇਹ ਕੋਸ਼ਸ਼ਾਂ ਰਹੀਆਂ ਪਈ ਮਜ਼ਦੂਰਾਂ ਦੇ ਨਾਲ ਰਲ ਕੇ ਕੋਲ ਸਾਂਝੇ ਜਿਹੜੇ ਲੜੇ ਜਾਣ ਔਰ ਪੰਜਾਬ ਦੇ ਵਿੱਚ ਇਦਾਂ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਪਈ ਜਿੱਥੇ ਬਾਧੂ ਜ਼ਮੀਨ ਪਈ ਆ ਜਿਹੜੇ ਤੇ ਵੱਡਿਆਂ ਲੋਕਾਂ ਦੇ ਕਬਜ਼ੇ ਆ ਉਹਨੂੰ ਥੱਲੇ ਵਾਲੇ ਲੋਕ ਜਿਹੜੇ ਬੇਜਮੀਨੇ ਲੋਕ ਆ ਉਹਨਾਂ ਚ ਵੰਡਣ ਦੀਆਂ ਜਿਹੜੀਆਂ ਮਤਲਬ ਸਾਰੇ ਕੋਸ਼ਾਂ ਹੋ ਰਹੀਆਂ ਆ ਜਿੱਥੇ ਬੰਦੀਆਂ ਵੱਲੋਂ ਤੇ ਅੱਜ ਵੀ ਇੱਥੇ ਐਤ ਕਰਾਂਗੇ ਜਿੱਦਾਂ ਦੇ ਦੇਸ਼ ਦੀਆਂ ਪਾਲਿਸੀਆਂ ਆ ਮਜ਼ਦੂਰ ਵਿਰੋਧੀ ਆ ਕਿਸਾਨ ਵਿਰੋਧੀ ਆ ਉਹਦੇ ਲਈ ਚੇਤਨ ਕਰਨ ਦੇ ਲਈ ਅੱਜ ਜਿਹੜਾ ਮਜ਼ਦੂਰਾਂ ਦਾ ਆਪਣਾ ਦਿਨ ਆ ਉਹ ਅੱਜ ਉਹ ਮਨਾਣਗੇ ਤੇ ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ ਅੱਜ ਮਜ਼ਦੂਰ ਦਿਵਸ ਦੇ ਉੱਤੇ ਦੁਨੀਆ ਭਰ ਦੇ ਮਜਦੂਰਾਂ ਨੂੰ ਇਸ ਦਿਨ ਦੀ ਜਿਹੜੀ ਬਹੁਤ-ਬਹੁਤ ਵਧਾਈ ਹੈ। ਪੂਰੇ ਦੁਨੀਆ ਭਰ ਦੇ ਵਿੱਚ ਅੱਜ ਮਜਦੂਰ ਜਿਹੜਾ ਹੈਗਾ ਆਪਣੇ ਕਮਕਾਰਾਂ ਦਾ ਲੇਖਾ ਜੋਖਾ ਆਪਣੀਆਂ ਸੰਘਰਸ਼ਾਂ ਦਾ ਜਿਹੜਾ ਲੇਖਾ ਜੋਖਾ ਕਰ ਰਹੇ ਆ ਕਿ ਲੰਮੇ ਸਮੇਂ ਤੋਂ ਜਿਹੜਾ ਹੈਗਾ ਇਹ ਮਤਲਬ ਮਜਦੂਰ ਹੈ ਇਸ ਦਿਨ ਨੂੰ ਮਨਾਉਂਦੇ ਆ 1886 ਦੇ ਵਿੱਚ ਸ਼ਿਕਾਗੋ ਦੇ ਸ਼ਹਿਰ ਦੇ ਵਿੱਚ ਕੁਝ ਮਜਦੂਰਾਂ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਹੈਗਾ ਇਹ ਮਈ ਦਿਵਸ ਹੈ ਜਿਹੜਾ ਇਹ ਸ਼ੁਰੂ ਹੋਇਆ ਉਹ 8 ਘੰਟੇ ਦੀ ਦਿਹਾੜੀ ਲਈ ਉਹਨਾਂ ਮਜਦੂਰਾਂ ਨੇ ਆਪਣੀਆਂ ਜਾਨਾਂ ਬਾਰੀਆਂ ਜਿਹੜਾ ਹੈਗਾ ਲੋਹ ਡੁੱਲਿਆ ਤੇ ਕਿਉਂਕਿ ਪਹਿਲਾਂ ਜਿਹੜੇ ਕਾਰਪੋਰੇਟ ਹੈ ਉਹਨਾਂ ਕੋਲੋਂ ਅਥਾਹ ਕੰਮ ਲੈਂਦੇ ਸੀਗੇ ਤੇ ਉਹਨਾਂ ਦੀ ਦਿਹਾੜੀ ਪਹਿਲਾਂ ਤਾਂ 24 ਘੰਟੇ ਹੋਇਆ ਕਰਦੀ ਸੀ ਤੇ ਇੱਕ ਮਜ਼ਦੂਰ ਮਸ਼ੀਨ ਦੇ ਉੱਤੇ ਕੰਮ ਕਰਦਾ ਸੀ ਤੇ ਦੂਜਾ ਉਹਦੇ ਮੂੰਹ 'ਚ ਬੁਰਕੀਆਂ ਪਾਉਂਦਾ ਸੀ ਉਦੋਂ ਬਾਅਦ ਫਿਰ 16 ਘੰਟੇ ਦੀ 18 ਘੰਟੇ ਦੀ ਦਿਹਾੜੀ ਹੋਈ ਫਿਰ 16 ਘੰਟੇ ਦੀ ਫਿਰ 14 ਘੰਟੇ ਦੀ ਇਹਦਾ ਮਜ਼ਦੂਰਾਂ ਨੇ ਆਪਣੇ ਸੰਘਰਸ਼ਾਂ ਦੇ ਨਾਲ ਇਹ 8 ਘੰਟੇ ਦੀ ਦਿਹਾੜੀ ਦਾ ਸੰਘਰਸ਼ ਜਿਹੜਾ ਹੈਗਾ ਉਹ ਰਸ਼ੀਆ ਦੇ ਵਿੱਚ ਲੜਿਆ ਤੇ ਉਹਦੇ ਤੋਂ ਬਾਅਦ ਇਹ ਮਈ ਦਿਵਸ ਜਿਹੜਾ ਹੈਗਾ ਉਹ ਸ਼ੁਰੂ ਹੋਇਆ ਅੱਜ ਜਦੋਂ ਕਾਰਪੋਰੇਟ ਜਗਤ ਹੈ ਜਿਹੜਾ ਉਹ ਸਮੁੱਚਾ ਦੁਨੀਆ ਭਰ ਦਾ ਕਾਰਪੋਰੇਟ ਹੈ ਮਜ਼ਦੂਰਾਂ ਦੇ ਉੱਤੇ ਕਿਰਤੀਆਂ ਦੇ ਉੱਤੇ ਉਹਨਾਂ ਦੇ ਸਾਧਨ ਵੀ ਹੁਣੇ ਉਹਨਾਂ ਨੂੰ ਕਰਨ ਲਈ ਪੱਬਾਂ ਪਾਰ ਹੋਇਆ ਪਿਆ ਔਰ ਹਮਲੇ ਕਰ ਰਿਹਾ ਹਿੰਦ ਇੱਥੇ ਭਾਰਤ ਦੇ ਵਿੱਚ ਵੀ ਜਿਹੜਾ ਇਹ ਲਾਣਾ ਹੈਗਾ ਮੋਦੀ ਲਾਣਾ ਜਾਂ ਇਹਦੇ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ ਲਗਾਤਾਰ ਮਜ਼ਦੂਰਾਂ ਦੇ ਨਾਲ ਧੱਕਾ ਕਰਦੇ ਆ ਰਹੇ ਹੈ ਕਰਦੇ ਰਹੇ ਆ ਤੇ ਕਰਦੇ ਆ ਰਹੇ ਆ ਤੇ ਇਹਨਾਂ ਨੇ ਜਿਹੜੇ 44 ਕਾਨੂੰਨ ਸੀਗੇ ਉਹਨਾਂ ਨੂੰ ਚਾਰ ਜਿਹੜਾ ਹੈਗਾ ਕੋਡਾਂ ਦੇ ਵਿੱਚ ਬਦਲ ਦਿੱਤਾ ਤੇ ਉਹਨਾਂ ਦੇ ਜਿਹੜੇ ਹੱਕ ਹਕੂਕ ਉਹਨਾਂ ਨੇ ਆਪਣੇ ਸੰਘਰਸ਼ਾਂ ਦੇ ਨਾਲ ਲਏ ਸੀਗੇ ਆਪਣੀ ਹੜਤਾਲ ਕਰਨ ਦਾ ਅਧਿਕਾਰ ਸੀ ਯੂਨੀਅਨ ਬਣਾਉਣ ਦਾ ਅਧਿਕਾਰ ਸੀਗਾ ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਹੈਗਾ ਉਹ ਉਹਨਾਂ ਨੇ ਡਾਕਾ ਮਾਰਿਆ ਤੇ ਅੱਜ ਹਾਲਾਤ ਇਹ ਬਣੀ ਪਈ ਆ ਤੇ ਜੇ ਕੋਈ ਆਪਣਾ ਸੰਘਰਸ਼ ਕਰਦਾ ਹੈ ਕਿਸ ਸੰਘਰਸ਼ ਕਰਦਾ ਹੈ ਜਾਂ ਡੈਮੋਕਰੈਟਿਕ ਤਰੀਕੇ ਦੇ ਨਾਲ ਆਪਣੀ ਲੜਾਈ ਲੜਦਾ ਤਾਂ ਉਹਦੇ ਉੱਤੇ ਲਾਠੀਆਂ ਗੋਲੀਆਂ ਦੀ ਜਿਹੜੇ ਹੈਗਾ ਉਹ ਵਰਸ਼ ਕੀਤੀ ਜਾਂਦੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਧੱਕਿਆ ਜਾਂਦਾ। ਇਹ ਸਮੂੱਚੇ ਜਿਹੜਾ ਹੈਗਾ ਕਿਰਤੀ ਵਰਗ ਚਾਹੇ ਉਹ ਕਿਸਾਨ ਹੈ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਛੋਟਾ ਦੁਕਾਨਦਾਰ ਹੈ ਇਹ ਸਾਰੇ ਲੋਕਾਂ ਦੇ ਉੱਤੇ ਇਹ ਵੱਡਾ ਜਿਹੜਾ ਹੈਗਾ ਅਟੈਕ ਹੈ। ਇਹਦੇ ਖਿਲਾਫ ਜਿਹੜਾ ਹੈਗਾ ਇੱਕ ਹਮਲਾ ਵਿਢਣ ਦੀ ਉਹ ਲੋੜ ਹੈ ਤੇ ਜਦੋਂ ਜਿਹੜਾ ਹੈਗਾ ਇਹ ਫਸ ਜਾਂਦੇ ਹੈ ਕਾਰਪੋਰੇਟ ਤਾਂ ਇਹ ਲੋਕਾਂ ਨੂੰ ਜੰਗਾ 'ਚ ਧੱਕਦੇ ਆ। ਜੋ ਅੱਜ ਦੇ ਹਾਲਾਤ ਵੀ ਇਦਾਂ ਬਣੀ ਹੋਈ ਆ ਵੀ ਹਿੰਦੁਸਤਾਨ ਪਾਕਿਸਤਾਨ ਦੇ ਨਾਲ ਜੰਗ ਲੜਨ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ ਉਹਦਾ ਕਾਰਨ ਇਹ ਹੈ ਵੀ ਇਹ ਜਿਹੜੇ ਲੋਕਾਂ ਦੇ ਮਸਲੇ ਹੱਲ ਕਰਨ ਤੋਂ ਸਮਰਥ ਹੈ ਔਰ ਉਹਨਾਂ ਨੂੰ ਜਵਾਬ ਦੇਣ ਦੇ ਜਿਹੜਾ ਹੈਗਾ ਕਾਬਲ ਨਹੀਂ ਹੈ ਇਸ ਕਰਕੇ ਲੜਾਈ ਚੁਲਝਾ ਕੇ ਲੋਕਾਂ ਦਾ ਧਿਆਨ ਇਧਰ ਉਧਰ ਜਿਹੜਾ ਹੈਗਾ ਕਰਕੇ ਲੋਕਾਂ ਨੂੰ ਜਿਹੜਾ ਹੈਗਾ ਉਹ ਫਸਾਉਣਾ ਚਾਹੁੰਦੇ ਆ ਤੇ ਲੋਕਾਂ ਨੂੰ ਚਾਹੀਦਾ ਵੀ ਅੱਜ ਦੇ ਦਿਨ ਪ੍ਰਣ ਕਰਨ ਵੀ ਇਹ ਇਕੱਠੇ ਹੋ ਕੇ ਸੱਚੇ ਮਜ਼ਦੂਰ ਜਿਹੜਾ ਹੈਗਾ ਇਸ ਇਸ ਲੜਾਈ ਨੂੰ ਲੜਨ ਇਸ ਅਜਲਿਸ਼ੀਂਤ ਬਸੇਂਗ ਨਗਰ ਦਾ ਸਵਤੰਤਰ ਅਜਰੀਆਂ ਵਿਸ਼ੇਸ਼ ਸਰਗਰਮੀਆਂ ਕਲਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ